ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਸ ਸਮੇਂ ਅਸੀਂ ਖੜ੍ਹੇ ਹਾਂ ਜੀ ਸ੍ਰੀ ਹਜ਼ੂਰ ਸਾਹਿਬ ਅਬਚਲ ਨਗਰ ਨੰਦੇੜ ਮਹਾਰਾਸ਼ਟਰ ਵਿਖੇ। ਸੋ ਸੰਗਤਾਂ ਪਿੰਡ ਝੰਡਾ ਖੁਰਦ, ਜ਼ਿਲ੍ਹਾ ਮਾਨਸਾ, ਪੰਜਾਬ ਤੋਂ ਦਰਸ਼ਨ ਦੀਦਾਰੇ ਕਰਦੇ ਹੋਏ ਇਸ ਸਮੇਂ ਲੋਕਲ ਗੁਰਦੁਆਰਿਆਂ ਦੇ ਦਰਸ਼ਨ ਦੀਦਾਰੇ ਕਰਨ ਲਈ ਪਹੁੰਚੀਆਂ ਨੇ। ਇਸ ਸਮੇਂ ਅਸੀਂ ਖੜ੍ਹੇ ਹਾਂ ਜੀ ਗੁਰਦੁਆਰਾ ਮਾਲ ਟੇਕੜੀ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਬਹਾਦਰ ਸ਼ਾਹ ਜ਼ਫਰ ਜੋ ਗੁਰੂ ਗੋਬਿੰਦ ਸਿੰਘ ਜੀ ਨਾਲ ਇੱਥੇ ਯਾਤਰਾ ਕਰਦੇ ਹੋਏ, ਘੁੰਮਦੇ ਹੋਏ ਆਏ ਸੀ ਤੇ ਉਹਨਾਂ ਨੇ ਆਪਣੇ ਨੌਕਰਾਂ ਲਈ ਤਨਖਾਹ ਦੀ ਮੰਗ ਕੀਤੀ ਸੀ, ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੱਬੇ ਹੋਏ ਖਜ਼ਾਨੇ ਵਿੱਚੋਂ ਬਹਾਦਰ ਸ਼ਾਹ ਜ਼ਫਰ ਦੇ ਅਹਿਲਕਾਰਾਂ ਭਾਵ ਸੈਨਾ ਨੂੰ ਅਤੇ ਆਪਣੇ ਸਿੰਘਾਂ ਨੂੰ ਇੱਥੇ ਢਾਲ ਨਾਲ ਖਜ਼ਾਨੇ ਵਿੱਚੋਂ ਮਾਇਆ ਵਰਤਾਈ ਸੀ। ਸੋ ਉਸੇ ਯਾਦ ਵਿੱਚ ਇਹ ਗੁਰਦੁਆਰਾ ਮਾਲ ਟੇਕੜੀ ਸਾਹਿਬ ਸ਼ੋਭਿਤ ਹੈ ਜੀ। ਸੋ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਹੋਏ ਸੀ ਕਿ ਬਾਕੀ ਬਚਿਆ ਖਜ਼ਾਨਾ ਜਦੋਂ ਖਾਲਸੇ ਦੀ ਗਿਣਤੀ 96 ਕਰੋੜ ਹੋ ਜਾਵੇਗੀ ਤਾਂ ਉਸ ਨਾਲ ਖਾਲਸੇ ਵਿੱਚੋਂ ਤੁਰ ਲੰਗਰ ਵਰਤਾਇਆ ਜਾਵੇਗਾ। ਸੋ ਇਹ ਵੀ ਕਿਹਾ ਜਾਂਦਾ ਹੈ ਕਿ ਉਸ ਨਾਲ 2.5 ਦਿਨ ਦਾ ਲੰਗਰ ਭਾਵ ਕਿ ਪੰਜ ਪਹਿਰ ਦਾ ਲੰਗਰ ਪੱਕੇਗਾ ਜਦੋਂ ਖਾਲਸੇ ਦੀ ਗਿਣਤੀ 96 ਕਰੋੜ ਹੋ ਜਾਵੇਗੀ। ਸੋ ਅਸੀਂ ਇਸ ਸਮੇਂ ਖੜ੍ਹੇ ਹਾਂ ਜੀ ਗੁਰਦੁਆਰਾ ਮਾਲ ਟੇਕੜੀ ਸਾਹਿਬ, ਸ੍ਰੀ ਹਜ਼ੂਰ ਸਾਹਿਬ ਅਬਚਲ ਨਗਰ ਨੰਦੇੜ ਮਹਾਰਾਸ਼ਟਰ ਵਿਖੇ। ਸੋ ਅਸੀਂ ਲੋਕਲ ਗੁਰਦੁਆਰਿਆਂ ਦਰਸ਼ਨ ਕਰਦੇ ਹੋਏ ਸੰਗਤਾਂ ਦਰਸ਼ਨ ਦੀਦਾਰੇ ਕਰਨ ਪਹੁੰਚੀਆਂ ਹਨ। ਸੋ ਅਕਾਲ ਪੁਰਖ ਵਾਹਿਗੁਰੂ ਜੀ ਸੰਗਤਾਂ ਦੀ ਯਾਤਰਾ ਸਫਲ ਕਰਨ, ਘਰ ਪਰਿਵਾਰਾਂ ਵਿੱਚ ਚੜ੍ਹਦੀ ਕਲਾ ਬਖਸ਼ਿਸ਼ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।